ਕਿੱਦਾਂ ਹੋਇਆ ਜੀ?
ਇਹ ਆਪਣੇ 5-7 ਮਿੰਟ ਪਹਿਲਾਂ ਜਿਹੜੀ ਹੈ ਸੂਚਨਾ ਪ੍ਰਾਪਤ ਹੋਈ ਥਾਣੇ, ਆਪਣੇ ਰਾਧਾ ਸਵਾਮੀ ਭਵਨ ਦੇ ਲਾਗੇ ਆ ਲੱਕੜ ਮੰਡੀ ਦੇ ਵਿਚਕਾਰ ਇੱਕ ਕਾਰ ਤੇ ਮੋਟਰਸਾਈਕਲ ਸਵਾਰਾਂ ਦਾ ਆਪਸੀ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਤੁਰੰਤ ਮੈਂ ਇੱਥੇ ਆਪ ਮੌਕੇ ਤੇ ਹਾਜ਼ਰ ਆਇਆ ਤੇ ਜਿਹੜਾ ਕਾਰ ਸਵਾਰ ਸੀਗਾ ਇਹ ਠਠਿਆਲੇ ਢਾਹਾਂ ਦਾ ਰਹਿਣੇ ਵਾਲਾ ਦੱਸਿਆ ਜਾ ਰਿਹਾ ਤੇ ਇਹ ਆਪਣੀ ਗੱਡੀ ਲੈ ਕੇ ਜਾ ਰਿਹਾ ਸੀ ਬਲਾਚੌਰ ਸਾਈਡ ਤੇ ਬਾਈਕ ਸਵਾਰ ਜਿਹੜੇ ਸੀਗੇ ਉਹ ਬਲਾਚੌਰ ਤੋਂ ਤੇ ਆਪਣੇ ਪਿੰਡ ਇੱਧਰ ਕੋਈ ਜਾ ਰਹੇ ਸੀਗੇ, ਮਹਾਲੋਂ ਦੇ ਦੱਸੇ ਜਾ ਰਹੇ ਇਹ। ਇਹ ਤੇ ਦੋ ਸਵਾਰ ਸੀਗੇ, ਇੱਕ ਬੱਚਾ ਇਹਨਾਂ ਦੇ ਕੋਲ ਸੀ। ਇਹਨਾਂ ਦਾ ਆਪਸੀ ਕੋਈ ਮਿਸ ਅੰਡਰਸਟੈਂਡਿੰਗ ਹੋਣ ਕਰਕੇ ਐਕਸੀਡੈਂਟ ਵਾਪਰ ਗਿਆ ਤੇ ਬਾਈਕ ਸਵਾਰਾਂ ਦੇ ਤਾਂ ਇੰਜਰਡ ਹੋ ਗਏ ਆ, ਇਹਨਾਂ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ ਹੈ। ਤੇ ਜਿਹੜਾ ਕਾਰ ਸਵਾਰ ਸੀਗਾ ਉਹਦੀ ਕਾਰ ਉਹਦੀ ਡਿਸਬੈਲੈਂਸ ਹੋਣ ਤੋਂ ਬਾਅਦ ਇੱਕ ਦਰਖਤ ਦੇ ਵਿੱਚ ਸਾਈਡ ਤੇ ਵੱਜੀ ਆ ਤੇ ਜਿਹਦੇ ਨਾਲ ਉਹਦੇ ਹੈਡ ਇੰਜਰੀ ਹੋਈ ਆ, ਉਹਨੂੰ ਬਾਹਰ ਕੱਢਿਆ ਜਦੋਂ ਤੱਕ ਤੇ ਉਹਦੀ ਮੌਕੇ ਤੇ ਡੈਥ ਹੋ ਚੁੱਕੀ ਆ। ਤੇ ਅਸੀਂ ਉਹਦੀ ਬਾਡੀ ਨੂੰ ਵੀ ਉਹਦੇ ਪਰਿਵਾਰ ਦੇ ਵਿਅਕਤੀਆਂ ਨੂੰ ਵੇਟ ਕਰ ਰਹੇ ਆ, ਲੋਕਲ ਹੈਗੇ ਆ ਤੇ ਬਾਡੀ ਨੂੰ ਵੀ ਉਹਨੂੰ ਆਪਾਂ ਸਿਵਲ ਹਸਪਤਾਲ ਮੋਰਚਰੀ ਸ਼ਿਫਟ ਕਰਾ ਰਹੇ ਆ।
ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਹਾਦਸੇ ਹੁੰਦੇ ਆ, ਕੀ ਅਵੇਅਰ ਕਰਨਾ ਚਾਹੁੰਦੇ ਹੋ ਜਨਤਾ ਨੂੰ ਤੁਸੀਂ?
ਅਵੇਅਰਨੈਸ ਇੱਕ ਤਾਂ ਲੋਕਾਂ ਦੇ ਵਿੱਚ ਤੇਜ਼ੀ ਬਹੁਤ ਜ਼ਿਆਦਾ ਹੈਗੀ ਆ ਤੇ ਫਟਾਫਟ ਜਲਦੀ ਜਲਦੀ ਜਿਹੜਾ ਹੈ ਉਹ ਪਹੁੰਚਿਆ ਜਾਵੇ ਤੇ ਦੂਸਰਾ ਥੋੜਾ ਤੁਹਾਨੂੰ ਪਤਾ ਹੀ ਆ ਲੋਕ ਜਿਹੜੇ ਆ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਵਿੱਚ ਐਕਸੀਡੈਂਟ ਨੂੰ, ਹਾਦਸੇ ਨੂੰ ਜਿਹੜਾ ਉਹ ਅੰਜਾਮ ਦੇ ਦਿੰਦੇ ਆ ਤੇ ਜਿਹਦੇ ਵਿੱਚ ਪਰਿਵਾਰਾਂ ਦਾ, ਜੀਆਂ ਦਾ ਨੁਕਸਾਨ ਵੀ ਹੁੰਦਾ ਹੈ।